ਤੁੱਤ ਤੀ ਹੋਇਆ? ਤੋਤ ਨਹੀਂ ਆ।
ਮੂੰਹ ਬਾਇਆ ਵਾ ਤੇ ਉੱਤੇ ਮੰਮੀ, ਮੰਮੀ ਦਿੱਤੇ ਹੋਈ।
ਹੋਤੀ ਤੈਨੂੰ ਲੋਦ ਹੁੰਦਾ, ਤੁੱਤੇ ਥਾਣੀ ਹੁੰਦੀ ਲੋਦ। ਉਹੀ ਹੋਇਆ, ਹੋਤੀ ਹੋਇਆ ਤੈਨੂੰ।
ਤਿੰਨੇ ਦਿੱਤੀ ਹੁਣ, ਮੰਮੀ ਨੇ ਕਿ ਬੀਬੀ ਨੇ?
ਹੋ ਤਿੰਨੇ ਤੰਨੀ ਆ। ਇਹ ਉਹ ਮਾਂ ਲਾਨੀ ਵੱਦੀ ਤੁੱਤੀ ਮੰਮੀ। ਲੋਦ ਵੇਲੇ ਤੁੱਤੇ ਥਾਣੀ ਤਾਦੀ ਲੈਂਦੀ ਆ, ਅੱਜ ਦਲੂਥ ਹੀ ਤੱਦਿਆ ਦਾ।
ਤੀ ਹੁਣ ਕਿਉਂ ਫੇਰ ਮਾਰਿਆ ਵਾ?
ਨਹੀਂ। ਹਾਂ। ਮਾਰਿਆ ਮੂਲਿਆ ਨਹੀਂ ਆ। ਐਵੇਂ ਮੈਂ ਥੇ ਥਾਦਾ ਅੰਦਰ, ਪਹਿਲਾਂ ਮੈਂ ਥਾਦਾ, ਫਿਰ ਤੋ ਉਹ ਬੋਲੀ ਆਦੀ, ਉਹਨੇ ਥੇ ਤਾ ਲਿਆ। ਉਹ ਅੱਤਦੀ ਆ, ਮੈਂ ਤੇ ਲਾ ਦੋ ਉੱਥੇ ਦੋ, ਨਹੀਂ ਤੇ ਇਹਨੇ ਫੇਰ ਮੌਤ ਤੇ ਤਾ ਦੇਣੇ।
ਮੈਂ ਤਦੇ ਨਹੀਂ ਦਈ, ਮੈਂ ਲਾਮਣਾ ਇੱਥੋਂ ਆ ਕੇ ਇੱਥੇ ਬਹਿ ਗਈ ਬਾਹਰ ਹੀ। ਮੈਂ ਨੀ ਦਈ ਅੰਦਰ, ਮੈਨੂੰ ਪਤਾ ਸੇਵਾ ਹੁੰਦੀ ਤਾਰਿਆਂ ਦੀ, ਮੈਂ ਦਈ।
ਨਾ ਤੇ ਬੜੀ ਤਲਾਤ ਵਾਂ, ਤੂੰ ਸਿਆਣੀ ਬਣਦੀ ਆ ਆਪਣੇ ਆਪ ਨੂੰ, ਬਾਤ ਦਾ ਨਹੀਂ ਐ, ਛਿੱਤਰ ਤੂੰ ਮੈਨੂੰ ਪਵਾ ਦੇਨੀ।
ਮੈਨੂੰ ਵੀ ਫਿਰ ਪੈ ਜਾਂਦੇ, ਮੈਂ ਫਿਰ ਅੱਜ ਤੇ ਗਈ ਨਹੀਂ, ਮੈਨੂੰ ਪਤਾ ਸੀ ਇਹਨਾਂ ਫਿਰ ਮੈਨੂੰ ਵੀ ਗੁੱਤੇ ਹੋਣਾ, ਮੈਂ ਫਿਰ ਆਰਾਮ ਨਾਲ ਇੱਥੇ ਬਹਿ ਗਈ। ਮੈਂ ਕਿਹਾ ਜੇ ਮੈਂ ਚੱਲੀ ਤੇ ਪੁੱਤ।
ਗੱਲ ਪੁੱਛਾਂ ਤੈਨੂੰ? ਝੂਠ ਨਾ ਬੋਲੀ ਫੇਰ।
ਨਹੀਂ ਬੋਲਦੀ।
ਤੇਰਾ ਵੀ ਤੇ ਜੀ ਕਰਦਾ ਥੇਦਣ ਨੂੰ ਤੇਰੀ ਤੇਰੀ।
ਦਾਦਾ ਵਾ, ਤੇ ਤਾਂ ਫੇਰ ਮੈਨੂੰ ਮੰਮੀ ਤੋਂ ਡਰ ਲੱਗਦਾ, ਤੁੱਤ ਨਾ ਪਵੇ।
ਨਾ ਛਿੱਤਰਾਂ ਤੋਂ ਸਾਰੇ ਡਰਦੇ।
ਉਹ ਵੀ ਮਾਰਦੀ ਪਈ ਦੋ ਨਾ, ਇੱਥੇ ਮਾਰਿਆ ਮੈਂ ਉਦੋਂ ਦੇ ਤੇ ਪੀੜ ਹੁੰਦੀ ਤੇ ਮੈਂ ਫਿਰ ਤਾਂ ਕਰਕੇ ਕਹਿ ਦਿੰਦੀ ਮੈਂ ਨਹੀਂ।
ਤੇ ਦੋ ਵੱਧੇ, ਮੈਂ ਇੱਥੇ ਵੱਧਾ ਏ।
ਮੈਂ ਤਾਂ ਆਈ ਤੇ ਫਿਰ ਮੈਂ ਤੂੰ ਭੱਜ ਗਈ ਤੇ ਮੈਂ ਲਿਆ ਤੀ ਤੇ ਫਿਰ ਇੱਥੇ ਹੀ ਵੱਧਣਾ ਸੀ।
ਏਦਾਂ ਤਈਏ। ਹੈਂ? ਤੁੱਤੀ ਮੰਮੀ ਵੀ ਅੰਦਰ, ਬੀਬੀ ਵੀ ਅੰਦਰ, ਬੋਲੀ ਵੀ ਅੰਦਰ।
ਫੇਰ ਥੇਦੀ।
ਆਪਾਂ ਆ ਮੀਆਂ ਤੇਰੀ।
ਮੈਂ ਦੇ ਦੇਣਾ, ਉਹਨੇ ਫੇਰ ਫੜ ਲੈਣਾ ਵਾ।
ਉਹੀ ਹੋਈ ਰਹੇ ਨਾ ਹੁਣ।
ਉਹਨੂੰ ਏਦਾਂ ਏਦਾਂ ਕਿਤੇ ਤਾਰੀਆਂ ਦੀ ਬਾਤ ਹੁੰਦੇ ਨਹੀਂ, ਉਹਦੇ ਤਨ ਥੱਪ ਵਰਦੇ ਤਨ ਨਹੀਂ ਆ ਪਤਲੇ।
ਆਪਾਂ ਪੋਲੇ ਪੋਲੇ ਤੇਜ਼ ਨਾ।
ਤਲ ਫਿਰ।
ਤੂੰ ਤਾਂ ਲੱਥੀ ਅੰਦਰ।
ਥੋੜੀ ਥੋੜੀ ਤਲ। ਕਿੱਦਾਂ?
ਆ ਮੀਨਾ। ਤੀਲੋ ਤਾਲੋ। ਲੇਥ ਮਿਲਾ ਲੋ। ਇੱਕ, ਦੋ, ਤਿੰਨ ਤਾਲ, ਪੰਜ।
ਆਉਂਦੀ, ਛੇ, ਆਉਂਦੀ, ਹੈਂ? ਆਉਂਦੀ, ਆਉਂਦੀ, ਤੁੱਤੀ ਮੰਮੀ ਆਉਂਦੀ।
ਆਉਂਦੀ ਨਹੀਂ, ਤੁੱਤ ਤੇਂਦੀ।
ਉਹਨੇ ਤੇ ਤੈਂ ਆਪਣੇ ਫੇਰ ਤੂੰ ਯਾਰ ਲਾ।
ਲੈ ਵੇਖ ਲੈ ਫੇਰ ਉਹ ਕੰਮ।
ਲੈ ਮੰਮੀ, ਆਪਾਂ ਤੇ ਗੱਲਾਂ ਕਰਨੀ ਤਾਂ ਹੁਣ ਤੇ ਗੱਲਾਂ ਵੀ ਤੈਨੂੰ ਤੁੱਬਦੀਆਂ ਤੈਨੂੰ ਆਦੀਆਂ।
ਚੱਲ ਬੰਦੇ ਦੀਆਂ ਬਣ ਕੇ ਮਿੰਟੋ ਮਿੰਟ ਉਧਰ ਜਾ ਕੇ ਕੰਮ ਕਰੋ ਰਸੋਈ ਦਾ। ਚੱਲ ਕਮਲੀਏ ਉੱਠ ਖਲੋ, ਬਹੁਤੀ ਵਾਰ ਮੇਰੇ ਕੋਲ ਖਵਾਈ ਨਾ।
ਚੱਲ ਜਾਂਦੇ ਆ।
ਉੱਠ ਨੀ, ਉੱਠ ਤੂੰ ਉੱਠ।
ਅਜੇ ਤੇਰਾ ਹਨੇਰਾ ਹੋ ਗਿਆ।
ਉੱਠ ਕਮਲੀਏ ਛੇਤੀ ਮਿੰਟੋ ਮਿੰਟ ਚੱਲ ਜਾ ਇਹਦੇ ਲਾਗੋਂ।
ਦਾਓ, ਦਾਓ, ਕੰਮ ਕਰੋ, ਦਾਦੀ ਦਾਓ।
ਤੂੰ ਬੈਠੀ ਰਹਿ ਇੱਥੇ। ਚੰਗਾ, ਵਿਹਲੀ ਆ ਤੂੰ। ਅੰਦਰ ਗਰਮੀ ਬੜੀ, ਚੰਗਾ ਆ ਗਏ ਜੀ।
ਬੜੀ ਗਰਮੀ ਆ ਅੰਦਰ, ਚਲੋ ਮੈਂ ਬਾਹਰ ਹੀ ਬਵਾਂ, ਮੈਂ ਵੀ ਜਾ ਕੇ ਤੁਹਾਡੇ ਲਾਗੇ।
ਵੀਰ, ਕਿੱਥੋਂ ਆਇਆ ਤੂੰ?
ਮੈਂ ਤੇ ਨਹਾ ਨੂਹ ਕੇ ਕਰਾਂ ਬਾਹਰੋਂ ਬੂਹਰੋਂ ਫਿਰ। ਮੈਂ ਤੇ ਬਾਹਰੋਂ ਆਣ ਕੇ ਮੈਂ ਨਹਾ ਨੂਹ ਲਿਆ ਵਾ ਤੇ ਰੋਟੀ ਅਜੇ ਤੱਕ ਨਹੀਂ ਬਣੀ।
ਆਣ ਕੇ ਰੋਟੀ ਘੰਟੇ ਦੋ ਘੰਟੇ ਮੰਗਣ ਡਿਆ ਪਿਆ ਤੇ ਰੋਟੀ ਨੀ ਤੈਨੂੰ ਬਾਹਰ ਦਿੱਤੀ, ਤੂੰ ਬੜਾ ਭੱਜਿਆ ਗਿਆ।
ਬੀਬੀ, ਕੋਈ ਨਹੀਂ ਮਾਵਾਂ ਬਣਦੀਆਂ ਹੁੰਦੀਆਂ।
ਮੈਂ ਬਾਹਰੋਂ
ਆਪੀਆਂ ਆਪੀਆਂ ਮਾਵਾਂ ਹੁੰਦੀਆਂ ਵਾ ਨਾ।
ਹਾਂ, ਬਾਹਰੋਂ ਜਾ ਕੇ ਖਾਵਣਾ, ਬਾਹਰੋਂ ਜਾ ਕੇ ਖਾਵਣਾ। ਹੁਣ ਫੇਰ ਘੁੰਮ ਘੁੰਮ ਕੇ ਇੱਥੇ ਆਣ ਕੇ ਸਿਰ ਚੜ ਗਏ ਆਣ ਕੇ।
ਵੇਲਾ ਮੈਨੂੰ ਵੀਰ ਤਿੰਨਾ ਮਾਰਦੀ ਆ ਤੇ ਮੈਂ ਆਪਣੀ ਮੰਮੀ ਦੇ ਲਾਗੇ ਬੈਠੀ ਆ।
ਆ ਲਾਡਲੀ ਭੈਣ ਨੂੰ ਕਹਿ ਰੋਟੀ ਲਿਆਵੇ ਪਾ ਕੇ।
ਨਹੀਂ ਨਹੀਂ ਨਹੀਂ, ਮੈਨੂੰ ਨਹੀਂ ਦੇਣਾ। ਤੂੰ ਬੋਈ ਨੂੰ ਆਵਾਜ਼ ਦੇ ਤੂੰ। ਮੈਂ ਤਾਂ ਆਇਆ ਨਾ, ਮੇਰੀਆਂ ਲੱਤਾਂ ਪੀੜ ਹੁੰਦੀਆਂ ਤੇ।
ਉਹਦਾ ਵੀ ਇਹਨੂੰ ਸਾਰੀ ਸਟੋਰੀ ਪੁੱਛ ਲਈ ਕਿੱਥੋਂ ਆਇਆ।
ਨਹੀਂ ਬੀਬੀ, ਮੇਰੀਆਂ ਲੱਤਾਂ ਬੜੀਆਂ ਪੀੜ ਹੁੰਦੀਆਂ। ਬੀਬੀ, ਤੂੰ ਲੱਤ ਧੁੱਤ ਦੇ ਮੇਰੀ।
ਹਾਂ, ਏਦਾਂ ਨੱਚ ਭੁੜਕ ਕੇ ਇਹਦਾ ਕਮਲੀ ਦਾ ਇਹਦਾ ਧੱਤੇ ਦਾ ਫੇਰ ਹੋ ਗਿਆ ਈ ਉਹ ਲੱਤਾਂ ਬਾਹਾਂ ਦਾ।
ਨਹੀਂ, ਲੱਤਾਂ ਪੀੜ ਹੁੰਦੀਆਂ ਵੀਰ, ਤੂੰ ਆਪਣੀ ਬੋਲੀ ਨੂੰ ਆਵਾਜ਼ ਦੇ, ਰੋਟੀ ਲਾਵੇ, ਮੇਰੇ ਤੋਂ ਨੀ ਭਰਾਵਾ ਲਿਆਂਦੀ ਜਾਂਦੀ।
ਤੇ ਕੰਮ ਵਾਰੀ ਇਹਨੂੰ ਮੋਹ ਦੀ ਪੈਂਦੀ ਓ।
ਬੀਬੀ, ਮੰਮੀ ਲੱਤਾਂ ਧੁੱਤ ਦੇ।
ਚੰਗਾ ਘੁੱਟਦੇ ਆ ਗਾੜੀ ਸੁਣਾ ਦੇਣ ਨੂੰ ਹੀ ਓ ਬੜੀ ਤਗੜੀ।
ਇਹ ਸੁਣਾ ਦੇਣ ਨੂੰ ਆ।
ਨਹੀਂ, ਸੱਚੀ ਮੇਰੀ ਲੱਤਾਂ ਪੀੜ ਹੁੰਦੀਆਂ।
ਜਾ ਚਲੀ ਜਾ ਤਾਂ ਬਾਹਰ ਮਾਨਾ ਆ ਸਦਾ ਕੁੱਟਦੀ ਨੀ।
ਉਹ ਹਾਲ ਨਹੀਂ ਮਾਤਾ, ਜਦੋਂ ਆਣ ਕੇ ਰੋਟੀ ਮੰਗੀ ਬਸ ਇਹੋ ਝਾਜੂ ਖਾਨਾ ਜਿਹਾ ਪਾ ਛੱਡਦੀ ਆ ਤੁਸੀਂ। ਮੈਂ ਆਪੇ ਚੁੱਪ ਕਰਕੇ ਖਾ ਲੈਣਾ ਜਾ ਕੇ ਤੁਹਾਨੂੰ ਰੋਟੀ ਨਹੀਂ ਬਣਨੀ।
ਕੀ ਸੁੱਖ ਇਹਨਾਂ ਨੂੰ, ਕੀ ਫਾਇਦਾ ਇਹਨਾਂ ਦਾ ਰੰਨਾਂ ਲਿਆਂਦੀਆਂ ਦਾ, ਜਿਨ੍ਹਾਂ ਨੇ ਆਪੇ ਰੋਟੀ ਪਾ ਕੇ ਖਾਣੀ ਆ ਤੇ।
ਬੀਬੀ ਖਾ ਲੈਂਦੇ, ਇਹ ਵੀ ਇਹਨਾਂ ਵਾਇਆ ਜੋਗੇ ਹੀ ਆ। ਤੂੰ ਨਾ ਟੈਨਸ਼ਨ ਲੈ, ਮੈਂ ਤੇ ਹੁਣ ਆਪ ਛੱਡ ਦੇਣੀ, ਤੂੰ ਵੀ ਛੱਡ ਦੇ।
ਮੈਂ ਚੱਲ ਜਾਣਾ ਸੀ ਤੇ ਪਰ ਮੇਰੀਆਂ ਲੱਤਾਂ ਪੀੜ ਹੁੰਦੀਆਂ ਸੀ ਬੜੀਆਂ।
ਆ ਗਾਂ ਖਸਮਾਂ ਨੂੰ ਖਾਣ ਦੇ ਪਰਾਂ। ਹਾਂ, ਤੂੰ ਤਾਂ ਅੱਗੇ ਬੜਾ ਭੱਜ ਭੱਜ ਕੇ ਕਦੇ ਨਾਖੇ ਲੱਗਦੀ।
ਹਾਏ ਸੱਚੀ ਮੰਮੀ,
ਜੋ ਨਹੀਂ ਇਹ ਲਾਗੇ ਸਾਹਮਣੇ ਆ ਕੇ ਤੂੰ ਪਾ ਕੇ ਫੜਾ ਦੇਣੀ, ਉਹਦਾ ਵੀਰ ਵੀਰ ਕਰਦੀ ਤੂੰ।
ਬੜੀਆਂ ਲੱਤਾਂ ਪੀੜ ਹੁੰਦੀਆਂ। ਵੀਰ ਨੂੰ ਰੋਟੀ ਮੈਂ ਦੇ ਦੇਣੀ, ਮੈਨੂੰ ਪਤਾ ਮੇਰਾ ਵੀਰ ਭੁੱਖਾ, ਸਵੇਰ ਦੀ ਰੋਟੀ ਨੀ ਖਾਧੀ।
ਹਾਂ,
ਮੇਰੀ ਲੱਤਾਂ ਬੜੀ ਪੀੜ ਹੁੰਦੀਆਂ।
ਚੰਗਾ ਚੰਗਾ।